ਮੇਲਾ ਮੇਲਣਾ ਦੇ ਵਿੱਚ ਮਾਤਾ ਜੀ ਹੁਣੀ ਆਏ ਨੇ ਤੇ ਇਹਨਾਂ ਕੋਲੇ ਹੈਂਡਮੇਡ ਸਰਾਣੇ, ਆਪਦੇ ਹੱਥ ਦੇ ਬਣਾਏ ਹੋਏ ਸੂਟ। ਇਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਠੀਕ ਆ ਪੁੱਤ।
ਆ ਮਾਈਕ ਫੜ ਲਿਓ ਜੀ। ਹੋਰ ਕਿਵੇਂ ਹੋ, ਠੀਕ ਠਾਕ ਹੋ?
ਠੀਕ ਠਾਕ, ਵਧੀਆ।
ਕੀ ਕੀ ਆ ਤੁਹਾਡੇ ਕੋਲ, ਕੀ ਲੈ ਕੇ ਆਏ ਹੋ?
ਆਪਣੇ ਕੋਲੇ ਪੁੱਤ ਸੋਫੇ ਦੀਆਂ ਗੱਦੀਆਂ ਨੇਗੀਆਂ ਤੇ ਬੈੱਡਾਂ ਤੇ ਵੀ ਲੱਗ ਜਾਂਦੇ ਨੇਗੀਆਂ, ਘੱਗਰੇ ਨੇ ਆਪਣੇ ਕੋਲੇ, ਨਾਲੇ ਨੇ ਘੱਗਰਿਆਂ ਦੇ, ਫੁਲਕਾਰੀਆਂ ਨੇ, ਸਾਰੀਆਂ ਆਪਣੀਆਂ ਆਪ ਬਣਾਈਆਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਇਹ ਤੁਹਾਡੀਆਂ ਬਣਾਈਆਂ ਹੋਈਆਂ ਨੇ? ਉਹ ਬਹੁਤ ਸੋਹਣੀਆਂ ਗੱਦੀਆਂ ਨੇ, ਮਾਤਾ ਜੀ ਉਹਨਾਂ ਨੇ ਖੁਦ ਤਿਆਰ ਕੀਤੀਆਂ ਤੇ ਕਿੰਨਾ ਸੋਹਣਾ ਡਿਜ਼ਾਈਨ ਆ।
ਸਾਰਾ ਕੁਛ ਹੱਥੀਂ ਤਿਆਰ ਕਰਦੇ ਆ ਆਪਦੇ ਆਪ ਹੀ। ਤੇ ਆਹ ਫੁਲਕਾਰੀਆਂ ਆ ਗਏ ਬੇਟਾ।
ਤੇ ਠੀਕ ਹੈ ਜੀ। ਇੰਨੀ ਉਮਰ ਦੇ ਵਿੱਚ ਵੀ ਆਪ ਦੇਖੋ ਮਿਹਨਤ ਕਰਦੇ ਆ ਹੱਥੀਂ। ਕਿੱਥੋਂ ਆਏ ਹੋ ਮਾਤਾ ਜੀ?
ਫਤਿਹਗੜ੍ਹ ਛੰਨਾ ਤੋਂ ਪੁੱਤ।
ਫਤਿਹਗੜ੍ਹ ਛੰਨਾ ਤੋਂ ਆਏ ਹੋ, ਠੀਕ ਹੈ।
ਹਾਂਜੀ, ਛੰਨਾ ਭੈਣੀ ਵੀ ਕਹਿ ਦਿੰਦੇ ਨੇ, ਫਤਿਹਗੜ੍ਹ ਛੰਨਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਆਹ ਆਪਣੇ ਨਾਲੇ ਤਿਆਰ ਕੀਤੇ ਹੋਏ ਨੇਗੇ।
ਤੇ ਠੀਕ ਹੈ, ਇਹ ਨਾਲ ਇਹ ਵੀ ਤੁਹਾਡੇ ਤਿਆਰ ਕੀਤੇ ਹੋਏ ਆ?
ਇਹ ਵੀ ਆਪ ਕੀਤੇ ਨੇ ਪੁੱਤ, ਹਾਂ।
ਠੀਕ ਹੈ, ਠੀਕ ਹੈ ਜੀ। ਬਹੁਤ ਸੋਹਣੇ, ਬਹੁਤ।
ਸਮਾਨ ਤਾਂ ਪੁੱਤ ਮੈਂ ਬਹੁਤ ਬਣਾਉਣੀ ਆ, ਹਜੇ ਮੈਂ ਤਾਂ ਪੂਰਾ ਨਹੀਂ ਹੋਇਆ, ਮੇਰੇ ਬੇਟੇ ਦੀ ਡੈਥ ਹੋ ਗਈ ਸੀ, ਬਸ ਉਧਰ ਉਲਝੇ ਕਰਕੇ ਸਮਾਨ ਇੰਨਾ ਤਿਆਰ ਨਹੀਂ ਹੋਇਆ ਹੈਗਾ।
ਹਾਂਜੀ। ਅੱਛਾ ਜੀ, ਠੀਕ ਹੈ। ਕੋਈ ਨਹੀਂ, ਮਾਤਾ ਜੀ ਦਾ ਨੰਬਰ ਤੁਹਾਨੂੰ ਦੋਸਤੋ ਦੇ ਦਿੰਦੇ ਆ ਸਕਰੀਨ ਤੇ। ਇਹਨਾਂ ਦੀ ਤੁਸੀਂ ਹੈਲਪ ਕਰਨੀ ਹੈ ਵੱਧ ਤੋਂ ਵੱਧ, ਇਹਨਾਂ ਨੂੰ ਸਪੋਰਟ ਕਰਨੀ ਹੈ।
ਮੈਂ ਤਾਂ ਪੁੱਤ ਇਹੀ ਕ- ਕਮਾਉਣਾ ਬਸ, ਇਹੀ ਖਾਣਾ ਹੀ ਬਸ, ਇੰਨਾ ਕੁ ਮੇਰੇ ਕੋਲ ਤਾਂ ਬਸ।
ਠੀਕ ਹੈ ਜੀ, ਠੀਕ ਹੈ। ਨਹੀਂ, ਬਹੁਤ ਸੋਹਣਾ ਕੰਮ ਤੁਹਾਡਾ ਕੀਤਾ ਹੋਇਆ, ਬਹੁਤ ਮਿਹਨਤ ਨਾਲ ਤਿਆਰ ਕਰਦੇ ਨੇ।
ਘਰੋਂ ਠੀਕ ਠਾਕ ਹੀ ਆ ਬਸ।
ਤੇ ਆਹ ਦੇਖੋ, ਇੱਕ ਘੱਗਰਾ ਇਹਨਾਂ ਨੇ ਡਿਜ਼ਾਈਨ ਕੀਤਾ ਹੋਇਆ। ਆਪਣੇ ਲੜ- ਹਮ। ਤੇ ਸਾਰਿਆਂ ਨੂੰ ਤੁਹਾਨੂੰ ਇਹ ਬੇਨਤੀ ਕਰਦੇ ਆ ਕਿ ਜਰੂਰ ਇਹਨਾਂ ਦੀ ਸਪੋਰਟ ਕਰੋ, ਠੀਕ ਹੈ। ਦੇਖੋ ਤੁਸੀਂ ਸਟਾਲ ਦੇ ਵਿੱਚ ਤੁਹਾਨੂੰ ਮੇਲੇ ਦੇ ਵਿੱਚ ਸਾਰੀਆਂ ਸਟਾਲਾਂ ਤੇ ਅਹ, ਦਰਸ਼ਕ ਹੈਗੇ ਨੇ, ਬਹੁਤ ਗਾਹਕ, ਤੇ ਇਹਨਾਂ ਕੋਲੇ ਅਹ, ਕੋਈ ਇਸ ਟਾਈਮ ਗਾਹਕ ਨਹੀਂ ਹੈਗਾ। ਤੇ ਜਰੂਰ ਇਹ ਚੀਜ਼ ਦੀ ਮਿਹਨਤ ਦੀ ਇਹਨਾਂ ਦੀ ਕਦਰ ਪਾਓ, ਠੀਕ ਹੈ। ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜੇ ਅਹ, ਲੋਕ ਇੱਧਰ ਰੁਕੇ ਹੋਏ ਨੇ, ਇੱਧਰ ਮਿਹਨਤ ਹੱਥੀਂ ਕਰ ਰਹੇ ਨੇ, ਤਾਂ ਉਹਨਾਂ ਦੇ ਯਾਰ ਮੁੱਲ ਵੀ ਆਪਾਂ ਹੀ ਪਾਉਣਾ ਹਨਾ। ਤਾਂ ਇਹ ਸਾਰਾ ਬੇਨਤੀ ਜਰੂਰ ਪ੍ਰਵਾਨ ਕਰਿਓ। ਮਾਤਾ ਜੀ, ਹੋਰ ਕੁਝ ਕਹਿਣਾ ਤੁਸੀਂ?
ਹੋਰ ਪੁੱਤ ਠੀਕ ਹੈ, ਬਸ ਬੇਟਾ ਦੀ ਇਕੱਲਾ, ਉਹਦੀ ਡੈਥ ਹੋ ਗਈ, ਬਸ ਉਹੀ ਕਮਾਉਣਾ ਉਹੀ ਖਾਣਾ ਆਪਾਂ ਤਾਂ ਬਸ।
ਹਾਂਜੀ, ਠੀਕ ਹੈ। ਬਸ ਸਾਰੇ ਜਣੇ ਜਰੂਰ ਯਾਰ ਸ਼ੇਅਰ ਕਰ ਦਿਓ ਦੱਬ ਕੇ, ਤੇ ਇਹਨਾਂ ਦਾ ਕੰਟੈਕਟ ਨੰਬਰ ਤੁਹਾਨੂੰ ਦੇ ਦਿੰਨੇ ਆ, ਤੇ ਵੱਧ ਤੋਂ ਵੱਧ ਇਹ ਇਹਨਾਂ ਦੇ ਤੁਸੀਂ ਜਿਹੜਾ ਸਮਾਨ ਤਿਆਰ ਕੀਤਾ ਹੈ ਇਹ ਵੀ ਇਹਨਾਂ ਤੋਂ ਖਰੀਦਣਾ, ਤੇ ਇਹਨਾਂ ਦੇ ਕੰਟੈਕਟ ਨਾਲ ਇਹਨਾਂ ਸੰਪਰਕ ਕਰਕੇ ਤੁਸੀਂ ਲਿਜਾ ਸਕਦੇ ਹੋ।
ਵੱਧ ਤੋਂ ਵੱਧ ਮਦਦ ਕਰਿਓ ਪੁੱਤ। ਵਿਆਹ ਗੱਦੀਆਂ ਆ ਗਈਆਂ।
ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।